ਵਧੀਆ ਸ਼ਾਨੋ ਸ਼ੌਕਤ ਨਾਲ ਜਿੱਤ ਹੋਏਗੀ ਰੰਧਾਵਾ ਸਾਹਿਬ ਦੀ, ਵਧੀਆ ਸ਼ਾਨੋ ਸ਼ੌਕਤ ਨਾਲ ਜਿੱਤ ਹੋਏਗੀ ਰੰਧਾਵਾ ਸਾਹਿਬ ਦੀ। ਬਟਾਲਾ, ਫਤਿਹਗੜ੍ਹ ਚੂੜੀਆਂ ਵਧੀਆ ਤਰੀਕੇ ਨਾਲ ਜਿੱਤਾਂਗੇ। ਬਟਾਲਾ, ਫਤਿਹਗੜ੍ਹ ਚੂੜੀਆਂ ਵਧੀਆ ਤਰੀਕੇ ਨਾਲ ਜਿੱਤਾਂਗੇ।
ਤਜਿੰਦਰ ਸਿੰਘ ਬਿਊਟੀ ਰੰਧਾਵਾ ਭਾਜਪਾ ਨੂੰ ਅਲਵਿਦਾ ਕਹਿ ਕੇ ਕਾਂਗਰਸ ਪਾਰਟੀ ਵਿੱਚ ਸ਼ਾਮਲ ਹੋ ਗਏ। ਸਰਦਾਰ ਪ੍ਰਤਾਪ ਸਿੰਘ ਬਾਜਵਾ ਅਤੇ ਸਰਦਾਰ tript rajinder singh bajwa ਨੇ ਸਾਂਝੇ ਤੌਰ ਤੇ ਤਜਿੰਦਰ ਸਿੰਘ ਬਿਊਟੀ ਰੰਧਾਵਾ ਨੂੰ ਕਾਂਗਰਸ ਪਾਰਟੀ ਵਿੱਚ ਸ਼ਾਮਿਲ ਕੀਤਾ। ਇਸ ਮੌਕੇ ਹਲਕਾ ਫਤਿਹਗੜ੍ਹ ਚੂੜੀਆਂ ਦੇ ਕਾਂਗਰਸੀ ਸਰਪੰਚ ਅਤੇ ਬਟਾਲਾ ਦੇ ਕਈ ਸੀਨੀਅਰ ਕਾਂਗਰਸੀ ਆਗੂ ਵੀ ਹਾਜ਼ਰ ਰਹੇ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਰਦਾਰ tript rajinder singh bajwa ਨੇ ਕਿਹਾ ਕਿ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਲੋਕ ਸਭਾ ਸੀਟ ਗੁਰਦਾਸਪੁਰ ਤੋਂ ਹਲਕਾ ਫਤਿਹਗੜ੍ਹ ਚੂੜੀਆਂ ਤੇ ਬਟਾਲਾ ਤੋਂ ਸ਼ਾਨੋ ਸ਼ੌਕਤ ਨਾਲ ਜਿੱਤਣਗੇ। ਸਰਦਾਰ tript rajinder singh bajwa ਨੇ ਕਿਹਾ ਕਿ ਸਾਡੇ ਵੱਲੋਂ ਚੋਣ ਮੁਹਿੰਮ ਸ਼ੁਰੂ ਕਰ ਦਿੱਤੀ ਗਈ ਹੈ।
ਜੀ ਸਰ।
ਅੱਜ ਦੀ ਜਿਹੜੀ ਜੁਆਇਨਿੰਗ ਬਾਰੇ, ਉਹਦੇ ਬਾਰੇ ਥੋੜਾ ਜਾਣਨਾ ਪਏਗਾ।
ਅੱਜ ਸਾਡੇ ਨਾਲ ਸਰਦਾਰ ਤੇਜਿੰਦਰ ਸਿੰਘ, ਜਿਹਨੂੰ ਬਿਊਟੀ ਰੰਧਾਵਾ ਵੀ ਕਹਿੰਦੇ ਨੇ, ਉਹ ਸਾਡੀ ਪਾਰਟੀ ਸ਼ਾਮਲ ਹੋਇਆ। ਜੀ ਆਇਆਂ ਨੂੰ, ਸਿਰ ਮੱਥੇ ਉਹਦਾ ਆਉਣਾ। ਤੇ ਬਾਕੀ ਅਸੀਂ ਰੰਧਾਵਾ ਸਾਹਿਬ ਦਾ ਕੰਪੇਨ ਬੜੇ ਵਧੀਆ ਤਰੀਕੇ ਨਾਲ ਕਰਾਂਗੇ। ਹੁਣੇ ਪ੍ਰਤਾਪ ਬਾਜਵਾ ਜੀ ਇੱਥੋਂ ਗਏ ਨੇ, ਉਹ ਵੀ ਨਾਲ ਸਨ। ਸੋ ਉਮੀਦ ਹੈ ਵੀ ਸਾਡੀ ਗੁਰਦਾਸਪੁਰ ਦੀ ਸੀਟ ਪੰਜਾਬ 'ਚ ਸਭ ਸੀਟਾਂ ਤੋਂ ਵੱਧ ਮਾਰਜਨ ਨਾਲ ਜਿੱਤੇ।
ਕੀ ਪ੍ਰੋਗਰਾਮ ਰਹਿਣਗੇ ਅਗਲੇ, ਕਿੱਦਾਂ ਤੋਂ ਸ਼ੁਰੂ ਕਰਨਾ?
ਸਾਡਾ ਕੰਮ ਸ਼ੁਰੂ ਸ਼ੁਰੂ ਅੱਗੋਂ ਤੋਂ ਕਦੋਂ ਤੋਂ ਸ਼ੁਰੂ ਕਰਨਾ, ਸਾਡਾ ਕੰਮ ਸ਼ੁਰੂ ਆ। ਬਟਾਲਾ, ਫਤਿਹਗੜ੍ਹ ਚੂੜੀਆਂ ਵਧੀਆ ਤਰੀਕੇ ਨਾਲ ਜਿੱਤਾਂਗੇ, ਵਧੀਆ ਸ਼ਾਨੋ ਸ਼ੌਕਤ ਨਾਲ ਜਿੱਤ ਹੋਏਗੀ ਰੰਧਾਵਾ ਸਾਹਿਬ ਦੀ। ਤੇ ਕਿਸੇ ਨੂੰ ਕੋਈ ਵਹਿਮ ਨਹੀਂ, ਸਾਰੇ ਰਲ ਕੇ ਜਿੱਤਾਂਗੇ।
Majhalivetv ਲਈ ਫਤਿਹਗੜ੍ਹ ਚੂੜੀਆਂ ਤੋਂ ਮਨਪ੍ਰੀਤ ਸਿੰਘ ਮੰਨ ਦੀ ਖਾਸ ਰਿਪੋਰਟ।